ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਸਾਡੇ ਚੈਨਲ New Taj Designer ਤੇ। ਤੇ ਅੱਜ ਆਪਾਂ ਤੁਹਾਡੇ ਸਾਹਮਣੇ ਇਹ ਵਾਲਾ ਸੂਟ ਕਟਿੰਗ ਕਰਾਂਗੇ। ਬਹੁਤ ਹੀ ਪਿਆਰਾ ਕਲਰ ਹੈ। ਦੇਖੋ, ਇੱਥੇ ਲਟਕਣ ਲੈਸ ਵੀ ਲਗਾਉਣੀ ਆਪਾਂ ਬਾਹਾਂ ਤੇ, ਘੇਰੇ ਤੇ। ਤੇ ਇਹ ਵਾਲੀ ਇਹਦੀ ਲਾਈਨਿੰਗ ਵਾ ਤੇ ਇਹ ਵਾਲੀ ਬਾਟਮ ਆ ਇਹਦੀ। ਤੇ ਬਹੁਤ ਹੀ ਸੋਹਣਾ ਸੂਟ ਹੈ ਇਹ ਤੇ ਵਧੀਆ ਕਰਕੇ ਆਪਾਂ ਬਣਾਉਣਾ ਹੈ। ਵੀ ਨੈਕ ਹੈ ਦੋਨਾਂ ਸਾਈਡ ਤੇ, ਬੈਕ ਤੇ ਵੀ ਤੇ ਫਰੰਟ ਤੇ ਵੀ। ਤੇ ਇਹ ਦੇਖੋ ਬਾਹਾਂ ਦਾ ਡਿਜ਼ਾਈਨ, ਸਲੀਵ ਦਾ। ਤੇ ਚਲੋ ਹੁਣ ਆਪਾਂ ਤੁਹਾਡੇ ਸਾਹਮਣੇ ਕਟਿੰਗ ਕਰਦੇ ਹਾਂ। ਤੇ ਇਹ ਦੇਖੋ, ਪਹਿਲਾਂ ਆਪਾਂ ਇਹਨਾਂ ਨੂੰ ਸੈਂਟਰ ਚੋਂ ਕਟਿੰਗ ਕਰ ਦਾਂਗੇ ਬੈਕ ਫਰੰਟ ਨੂੰ, ਕਿਉਂਕਿ ਇੱਕ ਵੀ ਬੈਕ ਤੇ ਆਏਗੀ ਤੇ ਇੱਕ ਫਰੰਟ ਤੇ ਆਏਗੀ। ਤੇ ਇਸ ਤਰ੍ਹਾਂ ਇਹਨਾਂ ਨੂੰ ਕਟਿੰਗ ਕਰ ਦਿੱਤਾ ਆਪਾਂ। ਤੇ ਇਹ ਫਰੰਟ ਸਾਈਡ ਦੀ ਆਪਾਂ ਪਹਿਲਾਂ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਲਾਈਨਿੰਗ ਦੀ ਕਟਿੰਗ ਕਰਾਂਗੇ ਆਪਾਂ। ਲੈਂਥ ਹੈ ਜੀ ਇਸ ਦੀ 43 ਇੰਚ, ਲੈਂਥ ਦਾ ਨਿਸ਼ਾਨ ਲਗਾਵਾਂਗੇ। ਤੀਰਾ ਰੱਖਾਂਗੇ ਆਪਾਂ 6.5, ਇਸ ਤਰ੍ਹਾਂ 7 ਇੰਚ ਨਿਸ਼ਾਨ ਲਗਾਵਾਂਗੇ। ਤੇ ਬ੍ਰੈਸਟ ਹੈ ਜੀ 20 ਇੰਚ ਤੇ 8.5 ਇੰਚ ਮੋਢਾ ਰੱਖਾਂਗੇ। ਇੱਥੋਂ ਲਾ ਦਾਂਗੇ ਆਪਾਂ 15 ਤੇ ਨਿਸ਼ਾਨ। ਤੇ 21.5 ਇੰਚ ਹਿੱਪ ਹੈ ਇਹਨਾਂ ਦੀ ਤੇ 17 ਇੰਚ ਕਮਰ। ਤੇ ਇਦਾਂ ਆਪਾਂ ਸਾਰੇ ਨਿਸ਼ਾਨ ਲਗਾ ਦੇਣੇ ਆ। ਤੇ ਨੀਚੇ ਤੋਂ ਵੀ ਆਪਾਂ 21.5 ਤੇ ਲਗਾ ਦਾਂਗੇ। 21 ਲਿਖਿਆ ਵੈਸੇ, 21.5 ਰੱਖਣਾ ਆਪਾਂ। ਤੇ ਪਲੇਟ ਦੇ ਨਿਸ਼ਾਨ ਆਪਾਂ 11.5 ਤੇ ਲਾਵਾਂਗੇ। ਤੇ ਦੂਰੀ ਪਲੇਟਾਂ ਦੀ ਰੱਖਾਂਗੇ ਆਪਾਂ 3.5 ਇੰਚ, ਇਸ ਤਰ੍ਹਾਂ 7 ਇੰਚ ਲੰਬੇ ਪਲੇਟ। ਤੇ ਇੱਥੇ ਉਹ ਗੋਲਾਈ ਦੇ ਦਾਂਗੇ ਆਪਾਂ। ਤੇ ਹੁਣ ਆਪਾਂ ਲਾਈਨਿੰਗ ਦੀ ਕਟਿੰਗ ਕਰਦੇ ਹਾਂ ਪਹਿਲਾਂ। ਦੇਖੋ, ਨਿਸ਼ਾਨਾਂ ਤੋਂ ਬਾਹਰ ਦਬਾਅ ਛੱਡ ਕੇ ਆਪਾਂ ਕਟਿੰਗ ਕਰ ਦੇਣੀ ਹੈ।
ਇਸ ਤਰ੍ਹਾਂ। ਤੇ ਹੁਣ ਛੋਟੇ ਛੋਟੇ ਕੱਟ ਲਗਾ ਦੇਣੇ ਆਪਾਂ ਜਿੱਥੇ ਜਿੱਥੇ ਨਾਪ ਲੱਗਣਾ ਹੈ। ਇੱਦਾਂ ਪਲੇਟਾਂ ਦੇ ਨਿਸ਼ਾਨ ਵੀ ਲਾ ਦੇਣੇ ਕੈਂਚੀ ਦੇ ਨਾਲ। ਤੇ ਚਲੋ ਹੁਣ ਆਪਾਂ ਫਰੰਟ ਪੀਸ ਦੀ ਕਟਿੰਗ ਕਰਦੇ ਹਾਂ। ਲਓ ਜੀ, ਤੁਹਾਡੇ ਸਾਹਮਣੇ ਫਰੰਟ ਵੀ ਆਪਾਂ ਡਬਲ ਫੋਲਡ ਕਰ ਦਿੱਤਾ। ਤੇ ਇਸ ਨੂੰ ਸਹੀ ਤਰੀਕੇ ਨਾਲ ਕਰਕੇ ਤੇ ਆਪਾਂ ਹੁਣ ਉੱਪਰ ਇਸ ਦੇ ਲਾਈਨਿੰਗ ਰੱਖਾਂਗੇ। ਇਹ ਲਾਈਨਿੰਗ ਆਪਾਂ ਇਸ ਉੱਪਰ ਬਿਲਕੁਲ ਸਹੀ ਤਰੀਕੇ ਨਾਲ ਰੱਖ ਦਿੱਤੀ ਹੈ। ਤੇ ਹੁਣ ਆਪਾਂ ਇਸ ਦੀ ਵੀ ਕਟਿੰਗ ਕਰਾਂਗੇ। ਬਿਲਕੁਲ ਸਹੀ ਤਰੀਕੇ ਨਾਲ ਕਟਿੰਗ ਕਰਨੀ ਇਸ ਦੀ ਵੀ। ਇਸ ਤਰ੍ਹਾਂ ਕਟਿੰਗ ਕਰਦੇ ਜਾਣਾ ਹੈ। ਲਾਈਨਿੰਗ ਨੋਰਮਲ ਜੀ ਵੱਧ ਰੱਖੀ ਦੀ ਆਪਾਂ ਵਿੱਚ ਲੂਜ਼। ਤੇ ਦੇਖੋ, ਫਰੰਟ ਸਾਈਡ ਕਟਿੰਗ ਹੋ ਗਈ ਹੈ ਕਮੀਜ਼ ਦੀ। ਤੇ ਹੁਣ ਆਪਾਂ ਬੈਕ ਦੀ ਕਟਿੰਗ ਕਰਾਂਗੇ। ਬੈਕ ਤੇ ਵੀ ਵੇਖੋ ਵੀ ਨੈਕ ਬਣਿਆ ਪਿਆ, ਇਸ ਨੂੰ ਵੀ ਡਬਲ ਫੋਲਡ ਕਰ ਲਾਂਗੇ ਵਧੀਆ ਤਰੀਕੇ ਦੇ ਨਾਲ ਪ੍ਰੈਸ ਦੇ ਨਾਲ। ਤੇ ਇਹ ਦੇਖੋ, ਆਪਾਂ ਪ੍ਰੈਸ ਕਰ ਲਿਆ ਇਸ ਨੂੰ ਵੀ। ਹੁਣ ਇਸ ਤੇ ਫਰੰਟ ਸਾਈਡ ਰੱਖਾਂਗੇ ਆਪਾਂ ਤੇ ਬੈਕ ਦੀ ਵੀ ਕਟਿੰਗ ਕਰ ਲਵਾਂਗੇ ਵਧੀਆ ਤਰੀਕੇ ਨਾਲ। ਬਿਲਕੁਲ ਵਧੀਆ ਤਰੀਕੇ ਨਾਲ ਆਪਾਂ ਉੱਪਰ ਰੱਖ ਕੇ ਤੇ ਫਿਰ ਇਸ ਦੀ ਕਟਿੰਗ ਕਰਾਂਗੇ, ਕਿਉਂਕਿ 19 21 ਵੀ ਫਰਕ ਨਹੀਂ ਹੋਣਾ ਚਾਹੀਦਾ, ਨਹੀਂ ਤੇ ਕਮੀਜ਼ ਸਹੀ ਨਹੀਂ ਬਣਦੀ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਇੱਕ ਵਧੀਆ ਜਿਹਾ ਕਮੈਂਟ ਲਿਖ ਕੇ ਭੇਜਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਤੇ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਹੋਰ ਵੀ ਜਾਣਕਾਰੀ ਦਿੰਦੇ ਰਵਾਂਗੇ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਲਓ ਜੀ, ਬੈਕ ਦੀ ਕਟਿੰਗ ਵੀ ਆਪਾਂ ਕਰ ਦਿੱਤੀ ਹੈ। ਤੇ ਹੁਣ ਫਰੰਟ ਪੀਸ ਤੇ ਥੋੜ੍ਹੀ ਜਿਹੀ ਆਪਾਂ ਸ਼ੇਪ ਦੇਵਾਂਗੇ ਗੁਲਾਈ ਤੇ। ਇਸ ਤਰ੍ਹਾਂ ਗੁਲਾਈ ਤੇ ਸ਼ੇਪ ਦੇ ਦੇਣੀ ਹੈ।
ਇਹ ਆਪਣਾ ਕਮੀਜ਼ ਕਟਿੰਗ ਹੋ ਗਿਆ ਹੈ ਜੀ। ਹੁਣ ਆਪਾਂ ਸਲੀਵਸ ਦੀ ਕਟਿੰਗ ਕਰਾਂਗੇ। ਇਹ ਦੇਖੋ, ਇਹਨਾਂ ਨੂੰ ਵੀ ਸੈਂਟਰ 'ਚੋਂ ਇਦਾਂ ਕਟਿੰਗ ਕਰ ਲੈਣਾ ਹੈ ਤੇ ਫਿਰ ਆਪਾਂ ਡਬਲ ਕਰ ਲੈਣਾ ਹੈ ਇਸ ਨੂੰ ਵੀ। ਪਹਿਲਾਂ ਆਪਾਂ ਲਾਈਨਿੰਗ ਦੀ ਕਟਿੰਗ ਕਰਾਂਗੇ। ਇਹ ਦੇਖੋ, ਲਾਈਨਿੰਗ ਕੰਨੀ ਆਪਾਂ ਥੋੜੀ ਥੋੜੀ ਕੱਟ ਦੇਣੀ ਹੈ ਤਾਂ ਕਿ ਖਿੱਚ ਨਾ ਪਵੇ। ਇਸ ਤਰ੍ਹਾਂ ਡਬਲ ਫੋਲਡ ਕਰ ਲੈਣਾ ਵਾ ਤੇ ਮੋਢਾ ਕਿੰਨਾ ਰੱਖਣਾ ਹੈ ਉਹ ਦੇਖਦੇ ਹਾਂ। ਮੋਢਾ ਰੱਖਾਂਗੇ ਇਸ ਦਾ 8.5 ਇੰਚ ਤੇ ਸਲੀਵਸ ਦੀ ਲੈਂਥ ਹੈਗੀ ਹੈ 17 ਇੰਚ। ਤੇ ਇਹ ਸਲੀਵਸ ਆਪਾਂ ਅਗਲੀ ਸਾਈਡ ਤੋਂ ਖੁੱਲੀ ਰੱਖਣੀ ਹੈ ਕਿਉਂਕਿ ਇਸ ਤੇ ਲਟਕਣ ਲੈਸ ਲਾਉਣੀ ਹੈ ਆਪਾਂ। ਇਹ ਦੇਖੋ, ਆਪਾਂ ਬਾਂਹ ਕਟਿੰਗ ਕਰ ਦਿੱਤੀ ਹੈ ਤੇ ਇਦਾਂ ਹੀ ਆਪਾਂ ਕਟਿੰਗ ਕਰ ਦੇਣੀ ਆ। ਜੋੜ ਪੈਣਗੇ ਬਾਂਹ ਦੇ ਵਿੱਚ। ਇਹ ਜੋੜ ਕਟਿੰਗ ਕਰ ਦਿੱਤੇ ਆਪਾਂ। ਤੇ ਹੁਣ ਆਪਾਂ ਬਾਜ਼ੂ ਕਟਿੰਗ ਕਰਾਂਗੇ ਜੋ ਵਰਕ ਵਾਲੇ ਆ। ਦੇਖੋ, ਇਹਨਾਂ ਤੇ ਵੀ ਚਾਰ ਜੋੜ ਪੈਣੇ ਨੇ ਜੀ। ਤੇ ਆਪਾਂ ਫੁੱਲ ਕਮੀਜ਼ ਦੀ ਵੀਡੀਓ ਬਣਾ ਕੇ ਵੀ ਤੁਹਾਡੇ ਤਾਈਂ ਸ਼ੇਅਰ ਜ਼ਰੂਰ ਕਰਾਂਗੇ ਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ। ਇਹ ਦੇਖੋ, ਹੁਣ ਆਪਾਂ ਬਾਂਹ ਦੇ ਵੀ ਜੋੜ ਕਟਿੰਗ ਕਰ ਦਿੱਤੇ ਨੇ। ਤੇ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਵੀ ਵੀਡੀਓ ਦੇਖ ਰਹੇ ਨੇ। ਵੀਡੀਓ ਵਧੀਆ ਲੱਗੇ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਲਾਈਕ ਜ਼ਰੂਰ ਕਰਿਆ ਕਰੋ। Thank you so much. ਕਮੀਜ਼ ਆਪਣਾ ਹੋ ਗਿਆ ਕਟਿੰਗ ਹੋ ਕੇ ਰੈਡੀ। Thank you.